ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਿਆਰ ਵਿੱਚ ਜੁੜ ਬੈਠੇ ਸਾਰੇ ਹੀ ਬੜੇ ਸੂਝਵਾਨ, ਸਿਆਣੇ ਅਤੇ ਸਤਿਕਾਰਯੋਗ ਗੁਰੂ ਸਵਾਰਿਓ, ਬੜੇ ਪਿਆਰ ਸਤਿਕਾਰ ਸਹਿਤ ਫਤਿਹ ਨਾਲ ਸਾਂਝ ਬਣਾਓ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sikh ਸਟੱਡੀ ਸੈਂਟਰ ਵੱਲੋਂ ਅੱਜ ਦਾ ਇਹ ਵਿਸ਼ੇਸ਼ saminar, ਜਿਸ ਵਿੱਚ ਦਾਸ ਨੂੰ ਜੋ ਵਿਸ਼ਾ ਪ੍ਰਬੰਧਕਾਂ ਵੱਲੋਂ ਦਿੱਤਾ ਗਿਆ ਹੈ, ਗੁਰਦੁਆਰਾ ਸੁਧਾਰ ਲਹਿਰ ਤੋਂ ਮੌਜੂਦਾ ਸਮੇਂ ਤੱਕ ਜੋ ਇੱਕ ਇਤਿਹਾਸ ਔਰ ਸਮਾਜਿਕ ਤੌਰ ਤੇ ਉੱਤੇ ਅਸਾਂ ਸਫ਼ਰ ਤੈਅ ਕੀਤਾ ਹੈ। ਭਾਈ ਸਾਹਿਬ ਭਾਈ ਕਾਹਨ ਸਿੰਘ ਨਾਭਾ ਜੀ ਨੇ ਗੁਰਮਤਿ ਮਾਰਤੰਡ ਅਤੇ ਮਹਾਨ ਕੋਸ਼ ਵਿੱਚ ਗੁਰਦੁਆਰੇ ਦੇ ਸੰਬੰਧ ਵਿੱਚ ਜੋ ਲਾਈਨਾਂ ਲਿਖੀਆਂ ਨੇ, ਉਹ ਬੜੀਆਂ ਹੀ ਭਾਵਪੂਰਤ ਔਰ ਗੁਰਦੁਆਰੇ ਦੀ ਸੰਸਥਾ ਨੂੰ, ਉਸ ਦੇ ਮਕਸਦ ਨੂੰ ਸਪਸ਼ਟ ਕਰਦੀਆਂ ਨੇ ਕਿ ਗੁਰਦੁਆਰਾ ਰੋਗੀਆਂ ਲਈ ਸ਼ਫਾਖਾਨਾ, ਭਾਵ ਦਵਾਖਾਨਾ, ਔਰ ਅਨਾਥਾਂ ਤੇ ਅਪਾਹਜਾਂ ਦੀ ਸੰਭਾਲ ਦਾ ਇੱਕ ਕੇਂਦਰ ਹੈ। ਭੁੱਖਿਆਂ ਲਈ ਰੋਟੀ ਦਾ ਪ੍ਰਬੰਧ ਕਰਨ ਵਾਸਤੇ ਔਰ ਭਟਕਿਆਂ ਹੋਇਆਂ ਨੂੰ ਇੱਕ ਜਗ੍ਹਾ, ਇੱਕ ਟਿਕਾਣਾ ਮਿਲਦਾ ਹੈ। ਔਰ ਅਗਲੇਰੀ ਜਿਹੜੀ ਗੱਲ ਹੈ, ਜੋ ਇੱਕ ਆਦਰਸ਼ ਹੈ ਸਿੱਖੀ ਦਾ ਸਭ ਤੋਂ ਵੱਡਾ, ਵੀ ਆਤਮਿਕ ਤਲ ਦੇ ਉੱਤੇ ਖੋਜੀਆਂ ਤੇ ਢੂੰਢਾਊਆਂ ਵਾਸਤੇ ਉਹ ਇੱਕ ਸਕੂਲ ਦਾ, ਪਾਠਸ਼ਾਲਾ ਦਾ ਕੰਮ ਕਰਦਾ ਹੈ। ਇਹ ਮੈਂ ਆਪਣੇ ਸ਼ਬਦਾਂ ਵਿੱਚ ਭਾਈ ਕਾਹਨ ਸਿੰਘ ਨਾਭਾ ਜੀ ਦੀ ਜੋ ਗੁਰਦੁਆਰਾ ਮਕਸਦ ਉਹਨਾਂ ਨੇ ਗੁਰਦੁਆਰੇ ਦਾ ਬਿਆਨ ਕੀਤਾ ਹੈ, ਉਸ ਨੂੰ ਤੁਹਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਇਸ ਸੰਦਰਭ ਵਿੱਚ ਜਦੋਂ ਅਸੀਂ ਗੁਰੂ ਸਾਹਿਬਾਨ ਦਾ ਜੀਵਨ ਪੜ੍ਹਦੇ ਹਾਂ, ਤਾਂ ਸਭ ਤੋਂ ਪਹਿਲਾਂ ਜਿਹੜੀ ਉਹਨਾਂ ਨੇ ਸੰਸਥਾ ਹੋਂਦ ਵਿੱਚ ਲਿਆਂਦੀ, ਉਹ ਗੁਰਦੁਆਰਾ ਹੈ, ਜਿਸ ਨੂੰ ਬੇਸਿਕ ਤੌਰ ਉੱਤੇ ਧਰਮਸ਼ਾਲਾ ਕਿਹਾ ਜਾਂਦਾ ਸੀ। ਔਰ ਭਾਈ ਸਾਹਿਬ ਜੀ ਨੇ ਧਰਮਸ਼ਾਲ ਸ਼ਬਦ ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਦੇ ਵਿੱਚ ਬੜੀ ਵਾਰ ਵਰਤੋਂ ਵਿੱਚ ਲਿਆਂਦਾ ਹੈ ਕਿ ਸਿੱਖ ਧਰਮਸ਼ਾਲ ਦੀ ਸੁਰਤ ਕਰਦਾ ਹੈ, ਭਾਵ ਰੋਜ਼ਾਨਾ ਉਹ ਧਰਮਸ਼ਾਲ ਵੱਲ ਜਾਂਦਾ ਹੈ ਆਪਣੀ ਧਰਮ ਕਿਰਤ ਕਰਨ ਤੋਂ ਪਹਿਲਾਂ, ਜਾਂ ਨਿਤਨੇਮ ਦੇ ਭਾਵ ਰੋਜ਼ਾਨਾ ਦੇ ਉਸ ਦੇ ਅਭਿਆਸ ਦਾ ਇੱਕ ਹਿੱਸਾ ਹੈ ਧਰਮਸ਼ਾਲ ਵਿੱਚ ਜਾਣਾ, ਸੰਗਤ ਕਰਨਾ।
ਪੰਥਕ ਸਿੱਖ ਰਹਿਤ ਮਰਿਆਦਾ ਦੇ ਵਿੱਚ ਗੁਰਦੁਆਰੇ ਦੀ ਐਂਟਰੀ ਜਿਹੜੀ ਉਸ ਵਿੱਚ ਕੀਤੀ ਗਈ, ਗੁਰਦੁਆਰਾ ਟੌਪਿਕ ਦੇ ਥੱਲੇ ਲਿਖਿਆ ਹੈ, ਸੰਗਤ ਦੇ ਜੋੜ ਮੇਲ ਦੇ ਅਸਥਾਨ ਗੁਰਦੁਆਰਾ, ਇਹ ਸ਼ਬਦ ਵਰਤਿਆ ਗਿਆ ਸਿੱਖ ਰਹਿਤ ਮਰਿਆਦਾ ਵਿੱਚ। ਸੋ ਕੁੱਲ ਮਿਲਾ ਕੇ ਗੁਰੂ ਨਾਨਕ ਮਹਾਰਾਜ ਨੇ ਜਿਹੜੀ ਪਹਿਲੀ ਸੰਸਥਾ ਹੋਂਦ ਵਿੱਚ ਲਿਆਂਦੀ ਹੈ ਉਹ ਧਰਮਸ਼ਾਲ ਹੈ, ਗੁਰਦੁਆਰਾ ਹੈ। ਮੈਂ ਕਈ ਵਾਰ ਸੋਚਦਾ, ਜਦੋਂ ਅਸੀਂ ਇਤਿਹਾਸ ਦੇ ਵਿੱਚ ਸਿੱਖੀ ਦੀ ਚੜ੍ਹਤ ਦਾ ਨਕਸ਼ਾ ਵੇਖਦੇ ਹਾਂ ਵੀ ਸਿੱਖੀ ਬੜੀ ਫੈਲ ਰਹੀ ਹੈ, ਸਿੱਖੀ ਵਿਕਾਸ ਕਰ ਰਹੀ ਹੈ, ਸਿੱਖੀ ਵੱਖ-ਵੱਖ ਪੜਾਵਾਂ ਤੋਂ ਲੰਘਦੀ ਹੋਈ ਆਪਣੇ ਮਕਸਦ ਵਾਲੇ ਪਾਸੇ ਨੂੰ ਬੜੀ ਤੇਜ਼ੀ ਨਾਲ ਜਾ ਰਹੀ ਹੈ, ਤਾਂ ਇਹਨਾਂ ਸਾਰੀਆਂ ਚੀਜ਼ਾਂ ਦੀ ਜੜ੍ਹ ਜਿੱਥੇ ਲੱਗੀ ਹੋਈ ਹੈ ਉਹ ਬੇਸਿਕ ਤੌਰ ਉੱਤੇ ਉਹੀ ਸੰਸਥਾ ਜਿਹੜੀ ਗੁਰੂ ਨਾਨਕ ਮਹਾਰਾਜ ਨੇ ਪ੍ਰਗਟ ਕੀਤੀ, ਬਣਾਈ ਤੇ ਉਸਾਰੀ, ਉਹ ਹੈ ਗੁਰਦੁਆਰਾ। ਕਿਉਂਕਿ ਗੁਰਦੁਆਰਾ ਕੋਈ ਮਹਿਜ਼ ਪੂਜਾ ਦਾ ਸਥਾਨ ਨਹੀਂ ਜਿੱਥੇ ਲੋਕ ਇਕੱਠੇ ਹੋ ਕੇ ਕੇਵਲ ਰੱਬ ਰੱਬ ਕਰਨ। ਗੁਰਦੁਆਰਾ ਸਾਡੀਆਂ ਸਮਾਜਿਕ ਕਦਰਾਂ ਕੀਮਤਾਂ ਦਾ ਇੱਕ ਬਿੰਬ ਹੈ, ਜਿੱਥੇ ਇਕੱਠੇ ਹੋ ਕੇ ਅਸੀਂ ਆਪਣੇ ਨਿੱਜੀ ਜੀਵਨ ਨੂੰ ਵੀ ਉੱਚਿਆਂ ਚੁੱਕਣ ਵਾਸਤੇ ਗੁਰਬਾਣੀ ਰਾਹੀਂ ਕੋਈ ਸਬਕ ਲੈਂਦੇ ਹਾਂ। ਨਾਲ ਨਾਲ ਅਸੀਂ ਇਹ ਵੇਖਦੇ ਹਾਂ, ਇੱਕ ਬੇਨਤੀ ਮੈਂ ਸ਼ੁਰੂ ਵਿੱਚ ਕਰਦੇ ਹਾਂ, ਅੱਜ ਸਾਡੇ ਵਿੱਚ ਇੱਕ ਧਾਰਨਾ ਪ੍ਰਚਲਿਤ ਹੋ ਰਹੀ ਹੈ ਔਰ ਬੜੀ ਜ਼ੋਰ ਨਾਲ ਇਹ ਪ੍ਰਚਾਰੀ ਜਾ ਰਹੀ ਹੈ ਵੀ ਸਾਨੂੰ ਦੂਜਿਆਂ ਨਾਲ ਕੀ ਮਤਲਬ, ਸਾਡਾ ਨਿੱਜੀ ਜੀਵਨ ਉੱਚਾ ਹੋਣਾ ਚਾਹੀਦਾ ਹੈ। ਖਿਮਾ ਕਰਨਾ, ਕੀ ਗੁਰੂ ਨਾਨਕ ਮਹਾਰਾਜ ਜੀ ਦਾ ਨਿੱਜੀ ਜੀਵਨ, ਕੀ ਸਾਨੂੰ ਉਸ ਉੱਤੇ ਕੋਈ ਸ਼ੱਕ ਹੈ? ਕਿੰਨਾ ਉੱਚਾ ਜੀਵਨ ਹੈ, ਫਿਰ ਵੀ ਉਹਨਾਂ ਨੂੰ ਦੂਜਿਆਂ ਨਾਲ ਕਿੰਨਾ ਲਗਾਵ ਹੈ ਵੀ ਉਹ ਦੂਜਿਆਂ ਵਾਸਤੇ ਹੀ ਯਤਨ ਕਰ ਰਹੇ ਨੇ। ਕੋਈ ਵੀ ਨਿੱਜੀ ਜੀਵਨ ਓਨਾ ਚਿਰ ਪ੍ਰਫੁੱਲਤ ਨਹੀਂ ਹੋ ਸਕਦਾ ਜਿੰਨਾ ਚਿਰ ਉਹ ਆਪਣੇ ਆਲੇ ਦੁਆਲੇ ਨੂੰ ਸਵਾਰਨ ਦੀ ਕੋਸ਼ਿਸ਼ ਨਹੀਂ ਕਰਦਾ। ਤੁਸੀਂ ਜਿਹੜੇ ਜੀਵਨ ਨੂੰ, ਚੰਗੇ ਜੀਵਨ ਨੂੰ ਇਸ ਸਮਾਜ ਵਿੱਚ ਥਾਂ ਦੇਣੀ ਹੈ, ਉਹਦੇ ਵਾਸਤੇ ਜਗ੍ਹਾ ਵੀ ਤੇ ਬਣਾਉਣੀ ਪਏਗੀ ਨਾ। ਜੇ ਸਮਾਜ ਗੰਦ ਨਾਲ ਭਰਿਆ ਰਹੇਗਾ ਤੇ ਨਿੱਜੀ ਜੀਵਨ ਦਾ ਕੀ ਫਾਇਦਾ? ਉਹਨੂੰ ਤਾਂ ਕਮਰੇ 'ਚ ਬੰਦ ਰਹਿ ਕੇ, ਭੋਰੇ 'ਚ ਬੰਦ ਰਹਿ ਕੇ ਇੱਕ ਕੈਦ ਕੱਟਣੀ ਪਵੇਗੀ। ਇਸ ਕਰਕੇ ਜਿਹੜਾ ਗੁਰੂ ਨਾਨਕ ਮਹਾਰਾਜ ਨੇ ਧਰਮ ਸਿੱਖੀ ਦੀ ਦਾਤ ਸਾਨੂੰ ਬਖਸ਼ੀ, ਉਹ ਨਿੱਜ ਦੇ ਨਾਲ ਤਾਂ ਹੈ ਹੀ, ਕਿਉਂਕਿ ਬੰਦੇ ਨੇ ਨਿੱਜ ਤੋਂ ਹੀ ਆਪਣਾ ਸਫ਼ਰ ਸ਼ੁਰੂ ਕਰਨਾ ਹੈ, ਪਰ ਨਿੱਜੀ ਤੌਰ ਦੇ ਨਾਲ ਨਾਲ ਉਸਨੇ ਸਮਾਜ ਵਾਲੇ ਪਾਸੇ ਵੱਲ ਵੀ ਧਿਆਨ ਦੇਣਾ ਹੈ। ਤਿੰਨ ਸ਼ਬਦ ਆਉਂਦੇ ਨੇ ਬਾਣੀ ਵਿੱਚ ਵੀ ਔਰ ਭਾਈ ਸਾਹਿਬ ਭਾਈ ਗੁਰਦਾਸ ਜੀ ਦੀਆਂ ਵਾਰਾਂ 'ਚ ਵੀ, ਨਾਮ ਦਾਨ ਇਸ਼ਨਾਨ ਦ੍ਰਿੜਾਇਆ। ਨਾਮ ਦਾਨ ਇਸ਼ਨਾਨ, ਤਿੰਨ ਸ਼ਬਦ ਨੇ। ਹੁਣ ਜੇ ਤਾਂ ਅਸੀਂ ਇਹਦੇ ਅੱਖਰੀ ਅਰਥ ਕਰੀਏ ਤੇ ਇਹਦਾ ਮਤਲਬ ਇਹੀ ਨਿਕਲਦਾ ਹੈ, ਨਾਮ ਦਾ ਅਰਥ ਹੋਇਆ ਵੀ ਰੱਬ ਰੱਬ ਕਰ ਲਓ, ਦਾਨ ਦਾ ਅਰਥ ਹੋਇਆ ਵੀ ਹੱਥੀਂ ਕੁਝ ਦੇ ਦਿਓ, ਤੇ ਇਸ਼ਨਾਨ ਦਾ ਅਰਥ ਅਸੀਂ ਸਿੱਧਾ ਇਹੀ ਕਰਾਂਗੇ ਵੀ ਪਾਣੀ ਨਾਲ ਆਪਣੇ ਸਰੀਰ ਨੂੰ ਧੋ ਲੈਣਾ।
ਪਰ ਨਹੀਂ, ਕਿਉਂਕਿ ਧਰਮ ਦੀ ਫਿਲਾਸਫੀ ਹੈ ਨਾ, ਸਿੱਧੇ ਅਰਥਾਂ ਵਿੱਚ ਇਹਨੂੰ ਪ੍ਰਗਟ ਨਹੀਂ ਕੀਤਾ ਜਾ ਸਕਦਾ। ਨਾਮ ਦਾ ਅਰਥ ਹੈ ਰੱਬ ਵਾਲੇ ਪਾਸੇ ਸੁਰਤ ਕਰਨੀ, ਉਹਦਾ ਧਿਆਨ ਕਰਨਾ, ਸੱਚ ਵਾਲੇ ਪਾਸੇ ਵੱਲ ਆਪਣਾ ਝੁਕਾਅ ਰੱਖਣਾ। ਇਸ਼ਨਾਨ ਦਾ ਅਰਥ ਹੈ ਆਪਣੇ ਆਪ ਵਾਲੇ ਪਾਸੇ ਧਿਆਨ ਰੱਖਣਾ, ਭਾਵ ਆਪਣੇ ਨਿੱਜ ਨੂੰ ਸੱਚ ਨਾਲ ਜੋੜ ਕੇ ਉੱਚਿਆਂ ਚੁੱਕਣਾ। ਤੇ ਤੀਸਰੀ ਗੱਲ ਹੈ ਦਾਨ। ਦਾਨ ਦਾ ਅਰਥ ਹੈ ਸੁਸਾਇਟੀ ਵੱਲ ਧਿਆਨ ਰੱਖਣਾ, ਸਮਾਜ ਵਾਲੇ ਪਾਸੇ ਝੁਕਾਅ ਰੱਖਣਾ, ਵੀ ਜੋ ਤੁਸੀਂ ਸੱਚ ਨਾਲ ਜੁੜ ਕੇ ਖੁਦ ਪਾ ਰਹੇ ਹੋ ਉਹਨੂੰ ਤੁਸੀਂ ਸੰਸਾਰ ਦੇ ਵਿੱਚ ਕਿਵੇਂ ਅਪਲਾਈ ਕਰ ਰਹੇ ਹੋ। ਇਸ ਕਰਕੇ ਗੁਰਬਾਣੀ ਵਿੱਚ ਇਹ ਗੱਲ ਕਹੀ ਗਈ, ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰਹ ਨਾਮ ਜਪਾਵੈ। ਸੋ ਨਿੱਜੀ ਜੀਵਨ ਨੂੰ ਉੱਚਿਆਂ ਚੁੱਕਦਿਆਂ ਹੋਇਆਂ ਵੀ ਜਿਹੜੀ ਸਿੱਖੀ ਹੈ ਉਹ ਸਮਾਜਿਕ ਧਰਮ ਹੈ, ਸੁਸਾਇਟੀ ਦਾ ਸੋਸ਼ਲ ਧਰਮ ਹੈ, ਉਹ ਕੋਈ ਭੋਰਿਆਂ ਜਾਂ ਪਹਾੜਾਂ ਦੀਆਂ ਕੰਧਰਾਂ ਵਿੱਚ ਬਹਿਣ ਵਾਲਾ ਧਰਮ ਨਹੀਂ। ਇਸ ਕਰਕੇ ਜ਼ਰੂਰਤ ਪਈ ਗੁਰੂ ਨਾਨਕ ਮਹਾਰਾਜ ਨੂੰ ਵੀ ਜਿਸ ਸਮਾਜ ਨੂੰ ਦਿਸ਼ਾ ਦੇਣੀ ਹੈ ਉਸ ਸਮਾਜ ਵਾਸਤੇ ਇੱਕ ਸੰਸਥਾ ਹੋਂਦ ਵਿੱਚ ਲਿਆਈ ਜਾਣੀ ਬਹੁਤ ਜ਼ਰੂਰੀ ਹੈ, ਜਿਹਦਾ ਮਕਸਦ ਪੂਜਾ ਨਹੀਂ ਬਲਕਿ ਰੱਬ ਨਾਲ ਜੁੜ ਕੇ ਨਿੱਜੀ ਜੀਵਨ ਤੋਂ ਲੈ ਕੇ ਸਮਾਜ ਦੀਆਂ ਕਦਰਾਂ ਕੀਮਤਾਂ ਨੂੰ ਉਹ ਬਹਾਲ ਕਰੇ, ਮਨੁੱਖਤਾ ਲਈ ਸਭ ਤੋਂ ਵੱਡਾ ਆਸਰਾ ਬਣੇ, ਉੱਥੇ ਹਰ ਕਿਸਮ ਦੇ ਲੋਕ ਜਿਹੜੇ ਨੇ ਉਹਨਾਂ ਨੂੰ ਇੱਕ ਥਾਂ ਮਿਲੇ ਗੁਜ਼ਾਰੇ ਜੋਗਾ। ਇਸ ਕਰਕੇ ਧਰਮਸ਼ਾਲ ਦਾ ਐਡਾ ਵੱਡਾ ਮਕਸਦ ਗੁਰੂ ਨਾਨਕ ਮਹਾਰਾਜ ਨੇ ਸਿਰਜਿਆ ਔਰ ਸਿੱਖੀ ਨੇ ਜਿੰਨਾ ਵੀ ਵਿਕਾਸ ਕੀਤਾ ਹੈ ਉਹ ਗੁਰਦੁਆਰੇ ਦੀ ਸੰਸਥਾ ਦੇ ਮੂਲ ਨਾਲ ਜੁੜ ਕੇ ਕੀਤਾ ਹੈ। ਇੱਕ ਬੇਨਤੀ ਮੈਂ ਹੋਰ ਕਰਾਂ, ਜਦੋਂ ਅਸੀਂ ਗੁਰਦੁਆਰਾ ਸੁਧਾਰ ਲਹਿਰ ਦਾ ਇਤਿਹਾਸ ਪੜ੍ਹਦੇ ਹਾਂ, ਗੁਰਦੁਆਰਾ ਸੁਧਾਰ ਲਹਿਰ ਦਾ ਦਰਅਸਲ ਸਭ ਤੋਂ ਪਹਿਲਾਂ ਸਾਨੂੰ ਵਿਗਾੜ ਦਾ ਇਤਿਹਾਸ ਵੀ ਪੜ੍ਹਨਾ ਪੈਂਦਾ ਹੈ, ਕਿਉਂਕਿ ਸੁਧਾਰ ਦੀ ਗੱਲ ਤਦੋਂ ਹੀ ਚੱਲਦੀ ਹੈ ਜਦੋਂ ਵਿਗਾੜ ਹੁੰਦਾ ਹੈ। ਤੇ ਵਿਗਾੜ ਦੇ ਵੀ ਕੁਝ ਪਹਿਲੂ ਸਨ ਗੁਰਦੁਆਰੇ ਦੀ ਸੰਸਥਾ ਜਿੱਥੋਂ ਵਿਗੜਨੀ ਸ਼ੁਰੂ ਹੋਈ। ਇਹ ਅਸੀਂ ਸਾਰੇ ਜਾਣਦੇ ਹਾਂ ਵੀ ਐਮਰਜੈਂਸੀ ਦੇ ਸਮੇਂ ਦੇ ਵਿੱਚ ਸਿੱਖ ਜਿਹੜੇ ਸਨ ਆਪਣਾ ਆਪ ਵੀ, ਆਪਣਾ ਤਨ ਵੀ, ਆਪਣੇ ਪਰਿਵਾਰ ਵੀ ਔਰ ਆਪਣਾ ਖਾਣ ਪੀਣ ਤੱਕ ਵੀ ਨਾ ਸੰਭਾਲ ਸਕੇ, ਐਸੇ ਹਾਲਾਤ ਉਹਨਾਂ ਦੇ ਲਈ ਪੈਦਾ ਹੋ ਗਏ ਸਨ। ਇਸ ਮਾਹੌਲ ਦੇ ਵਿੱਚ ਗੁਰਦੁਆਰੇ ਨੂੰ ਸੰਭਾਲ ਸਕਣਾ ਉਹਨਾਂ ਦੇ ਲਈ ਬੜਾ ਔਖਾ ਸੀ। ਕੁਝ ਐਸੇ ਲੋਕ ਨਿੱਤਰ ਕੇ ਸਾਹਮਣੇ ਆਏ ਜਿਨ੍ਹਾਂ ਦਾ ਚਿਹਰਾ ਮੋਹਰਾ ਭਾਵੇਂ ਬਾਹਰੀ ਤੌਰ ਤੇ ਕਿਹੋ ਜਿਹਾ ਵੀ ਸੀ, ਪਰ ਉਹਨਾਂ ਦੇ ਅੰਦਰ ਇੱਕ ਲਗਾਵ ਸੀ ਸਿੱਖੀ ਵਾਸਤੇ ਵੀ ਅਸੀਂ ਸਿੱਖਾਂ ਦੇ ਧਰਮ ਸਥਾਨਾਂ ਦੀ ਕੁਝ ਸਮਾਂ ਸੰਭਾਲ ਕਰਾਂਗੇ, ਔਰ ਸਿੱਖਾਂ ਨੇ ਉਹਨਾਂ ਨੂੰ ਖੁੱਲ੍ਹ ਦਿੱਤੀ ਤਾਂ ਕਿ ਜਦੋਂ ਵੀ ਸਾਨੂੰ ਮੌਕਾ ਮਿਲਿਆ ਅਸੀਂ ਇੱਥੇ ਆ ਕੇ ਵਾਪਸ ਆਪਣੇ ਗੁਰਦੁਆਰਿਆਂ ਦੀ ਸੇਵਾ ਸੰਭਾਲ ਜਿਹੜੀ ਹੈ ਉਹ ਉਸੇ ਤਰੀਕੇ ਨਾਲ ਕਰਾਂਗੇ ਜਿਸ ਤਰ੍ਹਾਂ ਗੁਰੂ ਸਾਹਿਬਾਨ ਨੇ ਸਾਨੂੰ ਰਾਹ ਦੱਸਿਆ, ਜੋ ਇਸ ਦੀ ਮਰਿਆਦਾ ਹੈ।
ਪਰ ਸਮਾਂ ਪੀਰੀਅਡ ਇੰਨਾ ਲੰਮਾ ਹੋ ਗਿਆ ਉਸ ਸੰਘਰਸ਼ ਦਾ, ਕਈ ਪੀੜ੍ਹੀਆਂ ਜਿਹੜੀਆਂ ਸਨ ਉਹ ਗੁਜ਼ਰ ਗਈਆਂ। ਹੁਣ ਕਈ ਪੀੜ੍ਹੀਆਂ ਤੋਂ ਬਾਅਦ ਜਦੋਂ ਜਦੋਂ ਸਿੱਖਾਂ ਨੂੰ ਪਿੰਡਾਂ ਵਿੱਚ, ਨਗਰਾਂ ਵਿੱਚ ਦੁਬਾਰਾ ਸਥਾਪਿਤ ਹੋਣ ਦਾ ਮੌਕਾ ਮਿਲਿਆ, ਉਹ ਆਪਣੇ ਪੈਰਾਂ ਤੇ ਖੜ੍ਹੇ ਹੋਏ, ਤਾਂ ਉਹਨਾਂ ਸਾਹਮਣੇ ਇੱਕ ਨਹੀਂ ਅਨੇਕ ਕਿਸਮ ਦੀਆਂ ਮੁਸ਼ਕਲਾਂ ਸਨ। ਆਪਣੇ ਨਿੱਜੀ ਜੀਵਨ ਨੂੰ ਕਿਵੇਂ ਜੀਣਾ ਹੈ, ਸਮਾਜ ਵਿੱਚ ਕਿਵੇਂ ਸਥਾਪਿਤ ਹੋਣਾ ਹੈ, ਬੱਚਿਆਂ ਨੂੰ ਕਿਵੇਂ ਸੰਭਾਲਣਾ ਹੈ, ਖਾਣ ਪੀਣ, ਰੁਜ਼ਗਾਰ, ਕਈ ਤਰ੍ਹਾਂ ਦੇ ਮਸਲੇ ਉਹਨਾਂ ਸਾਹਮਣੇ ਸਨ। ਇਸ ਵਿੱਚੋਂ ਇੱਕ ਸਭ ਤੋਂ ਵੱਡਾ ਮਸਲਾ ਸੀ ਗੁਰਦੁਆਰੇ ਦਾ। ਜਿਉਂ-ਜਿਉਂ ਪੁਰਾਣੇ ਸਿੱਖ ਜਿਹੜੇ ਸਨ ਪਲੇਟਫਾਰਮ ਤੋਂ ਹਟਦੇ ਗਏ, ਨਵੀਂ ਜਨਰੇਸ਼ਨ ਅੱਗੇ ਆਉਂਦੀ ਗਈ, ਉਹ ਗੈਪ, ਉਹ ਵਿੱਥ ਜਿਹੜੀ ਪਈ ਉਸ ਸਮੇਂ ਦੇ ਦੌਰਾਨ, ਖਿਮਾ ਕਰਨਾ ਨੂੰ ਅੱਜ ਤੱਕ ਪੂਰਾ ਨਹੀਂ ਕੀਤਾ ਜਾ ਸਕਿਆ। ਉਹ ਵਿੱਥ ਇੰਨੀ ਵੱਧ ਗਈ। ਜਿਹੜੀਆਂ ਸੰਸਥਾਵਾਂ ਗੁਰੂ ਸਾਹਿਬਾਨ ਨੇ ਸਿਰਜੀਆਂ ਸਨ, ਉਹਨਾਂ ਨੂੰ ਉਹਨਾਂ ਨੇ ਕਿਸੇ ਤਰ੍ਹਾਂ ਯਾਦ ਤੇ ਰੱਖਿਆ ਤੇ ਦੁਬਾਰਾ ਸੁਰਜੀਤ ਕਰਨ ਦੀ ਕੋਸ਼ਿਸ਼ ਤੇ ਕੀਤੀ, ਪਰ ਉਹ ਜਿਹੜਾ ਫਰਕ ਵਿੱਥ ਵਿੱਚ ਪੈ ਗਈ ਉਹਨੂੰ ਮਿਟਾਉਣ ਵਾਸਤੇ ਉਹਨਾਂ ਨੂੰ ਬੜੀ ਲੰਮੀ ਜਦੋਜਹਿਦ ਕਰਨ ਦੀ ਲੋੜ ਸੀ ਔਰ ਉਹ ਕਰਦੇ ਰਹੇ ਆਪਣੇ ਸਮੇਂ ਦੇ ਨਾਲ। ਇੱਥੋਂ ਹੀ ਇੱਕ ਸਮਾਂ ਸ਼ੁਰੂ ਹੁੰਦਾ ਹੈ, ਜਿਹੜੇ ਪੁਰਾਣੇ ਮਹੰਤ, ਪੁਰਾਣੇ ਸੇਵਾਦਾਰ ਜਾਂ ਪੁਰਾਣੇ ਲੋਕ ਸਨ ਸੇਵਾ ਨਿਭਾਉਣ ਵਾਲੇ, ਉਹ ਜਿਉਂ-ਜਿਉਂ ਗੁਰਦੁਆਰਿਆਂ ਚੋਂ ਹਟਦੇ ਗਏ, ਉਹਨਾਂ ਦੀ ਜਗ੍ਹਾ ਨਵੇਂ ਉਹਨਾਂ ਦੇ ਚੇਲੇ ਸਥਾਪਿਤ ਹੁੰਦੇ ਗਏ। ਕੁਝ ਮਾਹੌਲ ਐਸਾ ਸੀ, ਪੁਜਾਰੀ ਜਿਹੜਾ ਧਰਮ ਸਥਾਨ ਦੇ ਉੱਤੇ ਬੈਠਾ ਹੁੰਦਾ ਹੈ ਉਹਨੂੰ ਵੀ ਰੋਟੀ ਦੀ ਲੋੜ ਹੁੰਦੀ ਹੈ, ਤੇ ਧਰਮਾਂ ਦੀ ਇਤਿਹਾਸ ਦੇ ਅੰਦਰ ਜ਼ਰੂਰਤ ਦੇ ਨਾਲ ਨਾਲ ਲਾਲਚ ਜਿਹੜਾ ਹੈ, ਜਿਵੇਂ ਆਮ ਬੰਦੇ ਦੇ ਉੱਤੇ ਭਾਰੂ ਹੁੰਦਾ ਐਵੇਂ ਧਰਮ ਸਥਾਨ ਤੇ ਬੈਠੇ ਆਦਮੀ ਦੇ ਉੱਤੇ ਵੀ ਲਾਲਚ ਓਨਾ ਹੀ ਅਸਰ ਕਰਦਾ ਹੈ। ਉਹਦਾ ਉਹ ਲਾਲਚ ਕਦੋਂ ਪੂਰਾ ਹੋ ਸਕਦਾ ਹੈ? ਉਹਦੀ ਲੋੜ ਤੋਂ ਲੈ ਕੇ ਲਾਲਚ ਤੱਕ ਦਾ ਜਿਹੜਾ ਸਫ਼ਰ ਉਹ ਕਿਵੇਂ ਪੂਰਾ ਹੋਏਗਾ ਜੇਕਰ ਲੋਕ ਉੱਥੇ ਆਉਣਗੇ? ਲੋਕ ਕਿਹਨਾਂ ਨੇ ਆਉਣਾ ਸੀ ਗੁਰਦੁਆਰੇ ਵਿੱਚ? ਸਿੱਖ ਤਾਂ ਹੈ ਨਹੀਂ ਸਨ ਸਮਾਜ ਵਿੱਚ, ਉਹ ਜੰਗਲਾਂ ਪਹਾੜਾਂ ਦੇ ਰਸਤੇ ਉਹਨਾਂ ਨੇ ਚੁਣ ਲਏ ਸਨ। ਉਹ ਸੁਸਾਇਟੀ ਜਿਹੜੀ ਜਾਂ ਤਾਂ ਸਿੱਖ ਧਰਮ ਦੇ ਪ੍ਰਤੀ ਸ਼ਰਧਾ ਰੱਖਦੀ ਸੀ ਓਪਰੀ ਨਜ਼ਰ ਦੇ ਨਾਲ, ਤੇ ਜਾਂ ਫਿਰ ਉਹ ਪਿਓਰ ਹਿੰਦੂ ਮਾਈਂਡਡ ਸੀ। ਹੁਣ ਉਹ ਗੁਰਦੁਆਰੇ ਕਿਵੇਂ ਆਉਣ? ਉਹ ਤਾਂ ਮੰਦਰਾਂ ਵਿੱਚ ਜਾਣਗੇ। ਇਸ ਕਰਕੇ ਜ਼ਰੂਰਤ ਪਈ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਕੁਝ ਮੂਰਤੀਆਂ, ਰਮਾਇਣ ਆਦਿਕ ਹਿੰਦੂ ਧਰਮ ਦੇ ਗ੍ਰੰਥ ਸਥਾਪਿਤ ਕਰਕੇ ਘੱਟੋ ਘੱਟ ਜਿਹੜੇ ਗੁਰਦੁਆਰੇ ਨਾਲ ਸ਼ਰਧਾ ਰੱਖਦੇ ਨੇ ਜਾਂ ਜਿਨ੍ਹਾਂ ਦੀ ਆਸਥਾ ਸਨਾਤਨੀ ਮਤ ਨਾਲ ਹੈ, ਉਹ ਵੀ ਇਸ ਜਗ੍ਹਾ ਦੇ ਉੱਤੇ ਆਉਣ। ਚਲਦਿਆਂ ਚਲਦਿਆਂ ਗੱਲ ਕੁਝ ਇੰਨੀ ਕੁ ਮਿਲਗੋਭਾ ਹੋ ਗਈ ਵੀ ਗੁਰਦੁਆਰੇ ਦਾ ਜਿਹੜਾ ਅਸਲ ਚਿਹਰਾ ਹੈ ਉਹ ਅਲੋਪ ਹੋ ਗਿਆ, ਉਹ ਇੱਕ ਪਰਦੇ ਦੇ ਪਿੱਛੇ ਚਲਿਆ ਗਿਆ। ਹੁਣ ਉਹਨੂੰ ਸਾਹਮਣੇ ਲਿਆਉਣ ਵਾਸਤੇ ਬੜੀ ਘਾਲਣਾ ਦੀ ਜ਼ਰੂਰਤ ਸੀ। ਇਹ ਉੱਦਮ ਸਭ ਤੋਂ ਪਹਿਲਾਂ ਸਿੰਘ ਸਭਾ ਲਹਿਰ ਨੇ ਕੀਤਾ ਹੈ। ਉਹਨਾਂ ਨੇ ਇਸ ਢੰਗ ਦੀ ਮੂਵਮੈਂਟ, ਸਿੰਘ ਸਭਾ ਲਹਿਰ ਨੂੰ ਜਦੋਂ ਅਸੀਂ ਪੜ੍ਹਦੇ ਹਾਂ, ਦੋ ਵੱਡੀਆਂ ਮੂਵਮੈਂਟ ਉਹਨਾਂ ਨੇ ਪੈਦਾ ਕੀਤੀਆਂ ਨੇ। ਇੱਕ ਤਾਂ ਗੁਰਦੁਆਰਾ ਸੁਧਾਰ ਲਹਿਰ ਦੀ ਤੇ ਦੂਸਰੀ ਉਹਨਾਂ ਨੇ ਅਕਾਲੀ ਦਲ ਦੀ। ਇਹ ਦੋਵੇਂ ਧਾਰਾ ਜਿਹੜੀਆਂ ਨੇ ਇਹ ਸਿੰਘ ਸਭਾ ਲਹਿਰ ਦੇ ਵਿੱਚੋਂ ਪੈਦਾ ਹੁੰਦੀਆਂ, ਇਹਨਾਂ ਦੀ ਜਨਮਦਾਤੀ ਸਿੰਘ ਸਭਾ ਲਹਿਰ ਹੈ।
ਅੰਗਰੇਜ਼ਾਂ ਨੇ ਜਿਸ ਵੇਲੇ ਪੰਜਾਬ ਉੱਤੇ ਕਬਜ਼ਾ ਕੀਤਾ, ਹੈਰਾਨੀ ਹੁੰਦੀ ਹੈ ਪੜ੍ਹ ਕੇ, ਉਹਨਾਂ ਨੇ ਇੱਕ ਆਨਾ ਇਨਾਮ ਦਿੱਤਾ ਜਿਹੜਾ ਆਪਣੇ ਆਪ ਆਪਣਾ ਘਰ ਦਾ ਹਥਿਆਰ ਲਿਆ ਕੇ ਜਮ੍ਹਾਂ ਕਰਵਾਏਗਾ, ਤੇ 6 ਆਨੇ ਇਨਾਮ ਉਹਨੂੰ ਦਿੱਤਾ ਜਿਹੜਾ ਆਪਣੇ ਘਰੋਂ ਪੰਜਾਬੀ ਦਾ ਕੋਈ ਗ੍ਰੰਥ ਜਾਂ ਗੁਰਮੁਖੀ ਦਾ ਕਾਇਦਾ ਪਾਦਰੀ ਨੂੰ ਲਿਜਾ ਕੇ ਦੇ ਦਿੰਦਾ ਸੀ ਵੀ ਆਹ ਮੇਰੇ ਘਰ ਪਿਆ, ਮੈਂ ਤੁਹਾਨੂੰ ਜਮ੍ਹਾਂ ਕਰਵਾ ਰਿਹਾ, ਮੈਨੂੰ ਇਹਦੀ ਲੋੜ ਨਹੀਂ। ਪਾਦਰੀ ਆਪਣੀ ਜੇਬ ਚੋਂ 6 ਆਨੇ ਉਸ ਬੰਦੇ ਨੂੰ ਦਿੰਦਾ ਸੀ। ਕਮਾਲ ਦੀ ਗੱਲ ਹੈ, ਹਥਿਆਰ ਜਮ੍ਹਾਂ ਕਰਵਾਉਣ ਵਾਲੇ ਨੂੰ 1 ਆਨਾ ਤੇ ਘਰੋਂ ਗੁਰਮੁਖੀ ਦਾ ਕੋਈ ਗ੍ਰੰਥ ਜੇ ਜਾ ਕੇ ਪਾਦਰੀ ਨੂੰ ਜਮ੍ਹਾਂ ਕਰਵਾ ਦੇ ਜਾਂ ਗੁਰਮੁਖੀ ਪੰਜਾਬੀ ਦਾ ਕਾਇਦਾ ਜਮ੍ਹਾਂ ਕਰਵਾ ਦੇ, ਉਹਨੂੰ 6 ਆਨੇ ਦਿੱਤੇ ਜਾਂਦੇ ਸਨ। ਹੁਣ ਇਹ ਸੀ ਉਹ ਪਾਲਿਸੀ, ਇਹ ਸੀ ਉਹ ਜੁਗਤ ਜਿਸ ਨਾਲ ਸਾਡੇ ਦਿਲਾਂ ਚੋਂ, ਸਾਡੀ ਸੋਚ ਵਿੱਚੋਂ ਸਾਡੀ ਸੱਭਿਅਤਾ ਨੂੰ ਖੋਰਾ ਲਾਇਆ ਗਿਆ ਵੀ ਜਿਹੜੀ ਕੌਮ ਆਪਣੀ ਭਾਸ਼ਾ ਨਾਲੋਂ ਟੁੱਟ ਜਾਏਗੀ, ਆਪਣੇ ਗ੍ਰੰਥਾਂ ਨਾਲੋਂ, ਆਪਣੇ ਲਿਟਰੇਚਰ ਨਾਲੋਂ ਟੁੱਟ ਜਾਏਗੀ, ਉਹਦੇ ਪੱਲੇ ਕੀ ਰਹਿ ਜਾਏਗਾ? ਭਾਵੇਂ ਉਹ ਬਾਹਰੀ ਤੌਰ ਦੇ ਉੱਤੇ ਜੋ ਮਰਜ਼ੀ ਆਪਣੇ ਆਪ ਨੂੰ ਅਖਵਾਉਂਦੀ ਰਹੇ, ਸੁਸਾਇਟੀ ਦੇ ਵਿੱਚ ਜੋ ਮਰਜ਼ੀ ਦਮਗਜੇ ਮਾਰਦੀ ਰਹੇ, ਪਰ ਬੇਸਿਕਲੀ ਉਹ ਖੁਰ ਜਾਵੇਗੀ ਲੂਣ ਦੀ ਡਲੀ ਵਾਂਗ। ਇਸ ਤਰ੍ਹਾਂ ਦੀ ਕੁਝ ਸਿਚੁਏਸ਼ਨ ਜਿਹੜੀ ਸੀ ਪੈਦਾ ਹੋ ਰਹੀ ਸੀ। ਗੁਰਦੁਆਰਿਆਂ 'ਚ ਬ੍ਰਾਹਮਣੀ ਕਰਮਕਾਂਡ ਇੰਨੇ ਜ਼ਿਆਦਾ ਸਨ ਵੀ ਇਹ ਪਛਾਣ ਕਰਨੀ ਔਖੀ ਸੀ ਵੀ ਗੁਰਦੁਆਰਾ ਹੈ ਕਿ ਮੰਦਰ ਹੈ, ਸਮੇਤ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ। ਮੈਂ ਗਿਆਨੀ ਕਰਤਾਰ ਸਿੰਘ ਕਲਾਸ ਵਾਲੀਏ ਦੀ ਲਿਖਤ ਨੂੰ ਪੜ੍ਹ ਰਿਹਾ ਸਾਂ, ਜਿਸ ਵਿੱਚ ਉਹਨਾਂ ਨੇ ਗੁਰਦੁਆਰਾ ਸੁਧਾਰ ਲਹਿਰ ਦਾ ਚੈਪਟਰ ਲਿਖਿਆ ਹੈ, ਔਰ ਬੜਾ ਹੀ ਦਿਲ ਕੰਬਾ ਦੇਣ ਵਾਲਾ ਉਹ ਚੈਪਟਰ ਹੈ। ਉਸ ਵਿੱਚ ਉਹ ਲਿਖਦੇ ਨੇ ਵੀ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਜਿਹੜੇ ਦਲਾਲ ਸਨ, ਤੁਸੀਂ ਦਲਾਲ ਦਾ ਅਰਥ ਸਮਝਦੇ ਹੋ, ਜਿਹੜੇ ਜਿਸਮ ਫਰੋਸ਼ੀ ਦਾ ਧੰਦਾ ਕਰਨ ਵਾਲੇ ਨੇ, ਉਸ ਜਗ੍ਹਾ ਦੇ ਉੱਤੇ ਸ਼ਰੇਆਮ ਬੋਲੀਆਂ ਲਾਉਂਦੇ ਸਨ, ਮੁਜਰੇ ਹੁੰਦੇ ਸਨ, ਨਾਚ ਗਾਣੇ ਵਾਲੇ ਉਸ ਜਗ੍ਹਾ ਦੇ ਉੱਤੇ ਸ਼ਰਾਬਾਂ ਨਾਲ ਲੈ ਕੇ ਆਉਂਦੇ ਸਨ। ਇੱਕ ਪਾਸੇ ਬ੍ਰਾਹਮਣੀ ਕਰਮਕਾਂਡ ਭਾਰੂ ਨੇ ਤੇ ਦੂਜੇ ਪਾਸੇ ਮਹੰਤਾਂ ਨੇ ਖੁੱਲ੍ਹ ਦਿੱਤੀ ਹੋਈ ਹੈ ਵੀ ਤੁਸੀਂ ਇਸ ਜਗ੍ਹਾ ਤੇ ਹਰ ਕਿਸਮ ਦੀ ਡੀਲ ਕਰ ਸਕਦੇ ਹੋ, ਭਾਵੇਂ ਉਹ ਚੰਗੀ ਹੈ ਭਾਵੇਂ ਉਹ ਮਾੜੀ ਹੈ। ਇਸ ਤਰ੍ਹਾਂ ਬਦਕਾਰਾਂ ਨੇ ਪੂਰੀ ਤਰ੍ਹਾਂ ਨਾਲ, ਇੱਕ ਪਾਸੇ ਕਰਮਕਾਂਡੀਆਂ ਨੇ, ਦੂਜੇ ਪਾਸੇ ਬਦਕਾਰਾਂ ਨੇ ਪੂਰੀ ਤਰ੍ਹਾਂ ਸਿੱਖਾਂ ਦੇ ਧਰਮ ਸਥਾਨਾਂ ਦੇ ਵਿੱਚ ਇੱਕ ਗਲਬਾ ਪਾਇਆ ਹੋਇਆ। ਕੀ ਇਹ ਗਲਬਾ ਆਪਣੇ ਆਪ ਪੈ ਗਿਆ? ਨਹੀਂ। ਕਰਮਕਾਂਡਾਂ ਦੀ ਤਾਂ ਮੈਂ ਪਹਿਲਾਂ ਬੇਨਤੀ ਕਰ ਚੁੱਕਿਆ ਵੀ ਇੱਕ ਹਾਲਾਤ ਚੋਂ, ਇੱਕ ਘਟਨਾਕ੍ਰਮ ਚੋਂ, ਇੱਕ ਸਿਚੁਏਸ਼ਨ ਚੋਂ ਪੈਦਾ ਹੋਏ ਨੇ। ਪਰ ਆ ਬਾਕੀ ਜਿਹੜਾ ਬਦਕਾਰੀ ਦਾ ਅੱਡਾ ਗੁਰਦੁਆਰਿਆਂ ਨੂੰ ਬਣਾਇਆ ਗਿਆ, ਜਾਣ ਬੁੱਝ ਕੇ ਖੁੱਲ੍ਹ ਦਿੱਤੀ ਗਈ ਹੈ। ਇਹ ਖੁੱਲ੍ਹ ਅੰਗਰੇਜ਼ੀ ਸਰਕਾਰ ਨੇ ਪੰਜਾਬ ਦੇ ਵਿੱਚ ਜਿਸ ਵੇਲੇ ਉਹਨਾਂ ਨੇ ਕਬਜ਼ਾ ਕੀਤਾ ਤਾਂ ਸਭ ਤੋਂ ਪਹਿਲਾ ਕੰਮ ਉਹਨਾਂ ਦਾ ਸੀ ਸਿੱਖ ਫੌਜਾਂ ਨੂੰ ਤੋੜਨਾ। ਦੂਜਾ ਕੰਮ ਇਹ ਸੀ ਸਿੱਖਾਂ ਦੇ ਧਰਮ ਦੇ ਖਿਲਾਫ ਲਿਟਰੇਚਰ ਪੈਦਾ ਕਰਨਾ। ਤੀਜਾ ਕੰਮ ਸੀ ਈਸਾਈਅਤ ਦੇ ਪ੍ਰਚਾਰ ਵਾਸਤੇ ਸੈਂਟਰ ਖੋਲ੍ਹਣੇ ਤੇ ਪਾਦਰੀਆਂ ਦਾ ਜਾਲ ਵਿਛਾਉਣਾ।
ਤੇ ਚੌਥਾ ਜਿਹੜਾ ਹਿੱਟ ਲਿਸਟ ਤੇ ਕੰਮ ਸੀ, ਉਹ ਸੀ ਸਿੱਖਾਂ ਦੇ ਗੁਰਦੁਆਰਿਆਂ ਦਾ ਪ੍ਰਬੰਧ ਜਿਹੜਾ ਹੈ, ਉਹਨੂੰ ਆਪਣੇ ਕੰਟਰੋਲ ਵਿੱਚ ਲੈ ਕੇ ਉਹਨਾਂ ਦੇ ਰਾਹੀਂ ਸਿੱਖੀ ਨੂੰ ਢਾਹ ਲਾਉਣਾ। ਕਿਉਂਕਿ ਇਸ ਗੱਲ ਨੂੰ ਚੰਗੀ ਤਰ੍ਹਾਂ ਸਿੱਖਾਂ ਦਾ, ਖਾਸ ਤੌਰ ਦੇ ਉੱਤੇ ਜਦੋਂ ਅੰਗਰੇਜ਼ਾਂ ਨੇ ਸਿੱਖਾਂ ਨਾਲ ਆਪਣਾ ਵਾਹ ਪਾਇਆ, ਉਹਨਾਂ ਸਭ ਤੋਂ ਪਹਿਲਾਂ ਸਿੱਖਾਂ ਦੀ ਤਾਰੀਖ ਨੂੰ ਪੜ੍ਹਿਆ। ਜਦੋਂ ਅਸੀਂ ਪੰਥ ਪ੍ਰਕਾਸ਼ ਗਿਆਨੀ ਭਾਈ ਰਤਨ ਸਿੰਘ ਭੰਗੂ ਜੀ ਦਾ ਲਿਖਿਆ ਹੋਇਆ ਪੜ੍ਹਦੇ ਹਾਂ, ਉਸ ਵਿੱਚ ਉਹ ਜ਼ਿਕਰ ਕਰਦੇ ਨੇ ਕੈਪਟਨ ਮਰੇ ਦਾ, ਵੀ ਲੁਧਿਆਣੇ ਦਾ ਕੈਪਟਨ ਮਰੇ ਜਿਹੜਾ ਹੈ, ਉਸ ਨੇ ਇੱਕ ਸਿੱਖਾਂ ਦੀ ਤਵਾਰੀਖ ਲਿਖਵਾਈ ਤੇ ਲਿਖੀ ਇੱਕ ਮੁਸਲਮਾਨ ਬੂਟੇ ਸ਼ਾਹ ਨੇ। ਤੇ ਜਦੋਂ ਉਹ ਗ੍ਰੰਥ ਉਹਨੇ ਲਿਖ ਕੇ ਸਿੱਖਾਂ ਦੇ ਇਤਿਹਾਸ ਬਾਰੇ ਉਸ ਅੰਗਰੇਜ਼ ਕੈਪਟਨ ਨੂੰ ਦਿੱਤਾ, ਤਾਂ ਭਾਈ ਰਤਨ ਸਿੰਘ ਭੰਗੂ ਨੂੰ ਇਸ ਗੱਲ ਤੇ ਇਤਰਾਜ਼ ਹੋਇਆ ਕਿ ਇਹ ਉਹ ਇਨਸਾਨ ਨੇ ਜਿਨ੍ਹਾਂ ਨਾਲ ਹਿਸਟਰੀ ਦੇ ਵਿੱਚ ਸਾਡਾ ਬਹੁਤ ਲੰਬਾ ਚੌੜਾ ਸੰਘਰਸ਼ ਰਿਹਾ ਤੇ ਸਾਡੇ ਇਤਿਹਾਸ ਨੂੰ ਸਹੀ ਰੰਗ ਵਿੱਚ ਪੇਸ਼ ਨਹੀਂ ਕਰ ਸਕੇਗਾ। ਇਸ ਕਰਕੇ ਉਹਨਾਂ ਨੇ ਆਪ ਪਹੁੰਚ ਕੀਤੀ ਕੈਪਟਨ ਮਰੇ ਤੱਕ ਤੇ ਕਾਵਿ ਵਿੱਚ, ਹਾਲਾਂਕਿ ਉਹ ਬਹੁਤੀ ਡੂੰਘਾਈ ਨਾਲ ਕਵਿਤਾ ਨਹੀਂ ਸਨ ਜਾਣਦੇ, ਤੁਸੀਂ ਪੰਥ ਪ੍ਰਕਾਸ਼ ਨੂੰ ਪੜ੍ਹ ਕੇ ਵੇਖਣਾ, ਪਰ ਕਿਉਂਕਿ ਉਹ ਇੱਕ ਐਸੇ ਖਾਨਦਾਨ ਨਾਲ ਸੰਬੰਧ ਰੱਖਦੇ ਸਨ ਜਿਸ ਦੀ ਸਿੱਖੀ ਇਤਿਹਾਸ ਤੇ ਸੰਘਰਸ਼ ਵਿੱਚ ਬੜੀ ਦੇਣ ਹੈ ਔਰ ਸਿੱਖੀ ਦਾ ਜਜ਼ਬਾ, ਸਪਿਰਿਟ ਤੇ ਪਿਆਰ ਉਹਨਾਂ ਨੂੰ ਵਿਰਸੇ ਵਿੱਚ ਮਿਲਿਆ ਸੀ, ਇਸ ਕਰਕੇ ਉਹਨਾਂ ਨੇ ਆਪਣੇ ਹੀ ਜਜ਼ਬਾਤਾਂ ਦੇ ਨਾਲ ਇੱਕ ਗ੍ਰੰਥ ਜਿਹੜਾ ਪ੍ਰਗਟ ਕੀਤਾ, ਲਿਖਿਆ, ਉਸ ਨੂੰ ਅਸੀਂ ਪ੍ਰਾਚੀਨ ਪੰਥ ਪ੍ਰਕਾਸ਼ ਕਰਕੇ ਜਾਣਦੇ ਹਾਂ। ਉਹ ਉਹਨਾਂ ਨੇ ਲਿਖਿਆ। ਘੱਟੋ ਘੱਟ ਇਸ ਘਟਨਾਕ੍ਰਮ ਚੋਂ ਇੱਕ ਗੱਲ ਉੱਭਰ ਕੇ ਸਾਹਮਣੇ ਆਈ ਵੀ ਅੰਗਰੇਜ਼ ਬੜੇ ਉਤਸੁਕ ਸਨ ਸਾਡੇ ਇਤਿਹਾਸ ਨੂੰ ਸਮਝਣ ਵਾਸਤੇ ਵੀ ਇਹ ਲੋਕ ਕੌਣ ਨੇ, ਕਿਉਂਕਿ ਇਤਿਹਾਸ ਉਹ ਚੀਜ਼ ਹੁੰਦੀ ਹੈ ਜਿਸ ਵਿੱਚ ਸਾਡੇ ਗੁਣ ਵੀ ਹੁੰਦੇ ਨੇ, ਜਿਸ ਵਿੱਚ ਸਾਡੇ ਦੋਸ਼ ਵੀ ਹੁੰਦੇ ਨੇ। ਉਸ ਵਿੱਚੋਂ ਸਾਡੀ ਬਹਾਦਰੀ ਦੇ ਕਿੱਸੇ ਵੀ ਪੜ੍ਹੇ ਜਾ ਸਕਦੇ ਨੇ ਤੇ ਸਾਡੀ ਗਦਾਰੀ ਦੀਆਂ ਕਹਾਣੀਆਂ ਵੀ ਉਸ ਵਿੱਚ ਲਿਖੀਆਂ ਹੁੰਦੀਆਂ ਨੇ। ਉਸ ਵਿੱਚ ਸਾਡੀਆਂ ਚੰਗਿਆਈਆਂ ਦਾ ਵੀ ਖੁੱਲ੍ਹ ਕੇ ਵਰਣਨ ਹੁੰਦਾ ਹੈ ਤੇ ਕਿੱਥੇ-ਕਿੱਥੇ ਅਸੀਂ ਗਲਤੀਆਂ ਕਿਹੜੇ-ਕਿਹੜੇ ਮੋੜ ਤੇ ਕਰਦੇ ਹਾਂ। ਹਰ ਤਰ੍ਹਾਂ ਦਾ ਸਾਡਾ ਸੁਭਾਅ ਕੌਮਾਂ ਦਾ ਜਿਹੜਾ ਹੈ, ਉਹ ਇਤਿਹਾਸ ਦੇ ਵਿੱਚ ਲਿਖਿਆ ਹੁੰਦਾ ਹੈ। ਜੋ ਵੀ ਕੌਮ 'ਚ ਚੰਗਾ ਜਾਂ ਮਾੜਾ ਪੱਖ ਹੈ, ਉਹ ਇਤਿਹਾਸ ਹੀ ਸਾਨੂੰ ਦੱਸਦਾ ਹੈ। ਸੋ ਉਹਨਾਂ ਨੇ ਸਟੱਡੀ ਕੀਤਾ ਤਾਂ ਉਹਨਾਂ ਦੀ ਸਟੱਡੀ ਦੇ ਵਿੱਚੋਂ ਇਹ ਗੱਲ ਉੱਭਰ ਕੇ ਸਾਹਮਣੇ ਆਈ ਵੀ ਧਾਰਮਿਕ ਤੌਰ ਉੱਤੇ ਸਿੱਖ ਬੜਾ ਜਜ਼ਬਾਤੀ ਹੈ ਔਰ ਧਰਮ ਦੀ ਇਹ ਜਿਹੜੀ ਖੁਰਾਕ ਹੈ, ਮੁੱਢਲੇ ਰੂਪ ਵਿੱਚ ਇਸ ਨੂੰ ਇਹਨਾਂ ਦੀ ਇੱਕੋ ਸੰਸਥਾ ਧਰਮ ਸਥਾਨ ਵਿੱਚੋਂ ਮਿਲਦੀ ਹੈ। ਤੋ ਇਹਨਾਂ ਦੀ ਸਭ ਤੋਂ ਵੱਡੇ ਸੰਘਰਸ਼ਸ਼ੀਲ ਬਣਨ ਦੀ ਗੱਲ ਇਹਨਾਂ ਦੇ ਇਤਿਹਾਸ ਵਿੱਚ ਜਿੱਥੇ ਲਿਖੀ ਹੈ, ਉਹ ਗੁਰਦੁਆਰਿਆਂ ਤੇ, ਮੁਗਲਾਂ ਨੇ ਸਾਡੇ ਗੁਰਦੁਆਰਿਆਂ ਤੇ ਬਾਰ-ਬਾਰ ਹਮਲੇ ਇਸੇ ਵਜ੍ਹਾ ਕਰਕੇ ਕੀਤੇ ਨੇ। ਔਰ ਇਤਿਹਾਸ ਵਿੱਚ ਪਹਿਲਾ ਹਮਲਾ ਅੰਮ੍ਰਿਤਸਰ ਦੀ ਧਰਤੀ ਤੇ 1634 ਈਸਵੀ ਚ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਵੇਲੇ ਲਾਹੌਰ ਦੇ ਗਵਰਨਰ ਵੱਲੋਂ ਕਰ ਦਿੱਤਾ ਗਿਆ ਸੀ। ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਔਰ ਪਹਿਲੀ ਬਾਉਲੀ ਇਸ ਤੋਂ ਵੀ ਪਹਿਲਾਂ ਇੱਕ ਬੌਲੀ ਢਾਈ ਗਈ ਸੀ ਜਿੱਥੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਲਾਹੌਰ ਦੇ ਵਿੱਚ, ਚੂਨੀ ਮੰਡੀ ਦੇ ਵਿੱਚ। ਉੱਥੇ ਗੁਰੂ ਸਾਹਿਬ ਜੀ ਨੇ ਬੌਲੀ ਬਣਵਾ ਦਿੱਤੀ ਸੀ। ਗੁਰੂ ਅਰਜਨ ਸਾਹਿਬ ਮਹਾਰਾਜ ਨੇ ਗੁਰੂ ਰਾਮਦਾਸ ਸਾਹਿਬ ਜੀ ਦੀ ਯਾਦ ਵਿੱਚ ਧਰਮਸ਼ਾਲ ਬਣਾਈ ਸੀ ਔਰ ਉਸ ਬੌਲੀ ਤੇ ਸਭ ਤੋਂ ਪਹਿਲਾਂ ਅਟੈਕ ਕੀਤਾ ਗਿਆ ਸੀ। ਇਹ 1634 ਤੋਂ ਵੀ ਪਹਿਲਾਂ ਦੀ ਗੱਲ ਹੈ। ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਮੁਗਲਾਂ ਦੇ ਵੇਲੇ ਸਿੱਖ ਧਰਮ ਸਥਾਨਾਂ ਤੇ ਸਿੱਧੇ ਹਮਲੇ ਸ਼ੁਰੂ ਹੋਏ, ਪਰ ਅੰਗਰੇਜ਼ਾਂ ਨੇ ਇਹ ਗਲਤੀ ਨਹੀਂ ਕੀਤੀ। ਉਹਨਾਂ ਨੇ ਇਸ ਤੋਂ ਹਟ ਕੇ ਬਿਲਡਿੰਗ ਨੂੰ ਤਾਂ ਜਿਉਂ ਦਾ ਤਿਉਂ ਰੱਖਿਆ, ਪਰ ਉਸ ਬਿਲਡਿੰਗ ਦਾ ਜਿਹੜਾ ਮਕਸਦ ਸੀ ਉਸ ਸੰਸਥਾ ਦਾ, ਉਹਨਾਂ ਨੇ ਉਹਨੂੰ ਟਾਰਗੇਟ ਕੀਤਾ। ਔਰ ਉਸ ਨੂੰ ਟਾਰਗੇਟ ਕਰਨ ਵਾਸਤੇ ਉਹਨਾਂ ਨੇ ਉਹੀ ਮਹੰਤ ਜਿਹੜੇ ਕਿ ਪੀੜ੍ਹੀ ਦਰ ਪੀੜ੍ਹੀ ਅੱਗੇ ਚੱਲੇ ਆ ਰਹੇ ਸਨ ਔਰ ਜਿਨ੍ਹਾਂ ਦੇ ਗੁਰਦੁਆਰਿਆਂ ਦੇ ਨਾਂ ਉੱਤੇ ਮਹਾਰਾਜਾ ਰਣਜੀਤ ਸਿੰਘ ਨੇ ਜਗੀਰਾਂ ਲਵਾਈਆਂ ਸਨ ਔਰ ਇੰਨੀ ਦੌਲਤ ਗੁਰਦੁਆਰਿਆਂ ਕੋਲ ਹੋ ਗਈ ਸੀ ਕਿ ਉਹ ਸਾਰੀ ਦੌਲਤ ਜਿਹੜੀ ਸੀ ਉਹ ਉਸ ਦਾ 80ਵਾਂ ਹਿੱਸਾ ਵੀ ਗੁਰਦੁਆਰੇ ਦੀ ਇਮਾਰਤ ਉੱਤੇ ਨਹੀਂ ਲੱਗਿਆ। 80ਵਾਂ ਹਿੱਸਾ ਵੀ, ਸਭ ਤੋਂ ਵਧੇਰੇ ਹਿੱਸਾ ਜਿਹੜਾ ਉਹ ਪੁਜਾਰੀਆਂ ਦੀ ਆਪਣੀ ਐਸ਼ ਪ੍ਰਸਤੀ ਤੇ ਖਤਮ ਹੋਇਆ। ਔਰ ਤੁਸੀਂ ਗੌਰ ਕਰਨਾ ਕਿ ਉਹਨਾਂ ਮਹੰਤਾਂ ਨੂੰ ਅੰਗਰੇਜ਼ੀ ਸਰਕਾਰ ਨੇ ਆਪਣੇ ਕੰਟਰੋਲ ਵਿੱਚ ਲੈ ਕੇ ਤੇ ਉੱਥੇ ਹਰ ਇੱਕ ਰਸਮ ਜਾਰੀ ਕੀਤੀ ਔਰ ਉਹਨਾਂ ਨੂੰ ਬਦਕਾਰੀ ਦੀ ਪੂਰੀ ਖੁੱਲ੍ਹ ਦਿੱਤੀ ਗਈ। ਇਹ ਉਹ ਘਟਨਾਕ੍ਰਮ ਸਨ ਜਿਨ੍ਹਾਂ ਨੇ ਸਿੱਖਾਂ ਦੇ ਹਿਰਦਿਆਂ 'ਚ ਅੱਗ ਬਾਲੀ ਔਰ ਗੁਰਦੁਆਰਾ ਸੁਧਾਰ ਲਹਿਰ ਦੀ ਜਿਹੜੀ ਇਹ ਮੂਵਮੈਂਟ ਹੈ, ਜਿਹੜੀ ਲਹਿਰ ਹੈ, ਇਹ ਖੜੀ ਹੋਈ, ਜਿਸ ਵਿੱਚ ਉਹ ਸਾਕਾ ਨਨਕਾਣਾ ਸਾਹਿਬ, ਦਰਬਾਰ ਸਾਹਿਬ ਤਰਨਤਾਰਨ ਤੇ ਹੋਰ ਅਤਿਅੰਤ ਗੁਰਦੁਆਰੇ ਜਿਹੜੇ ਨੇ, ਗੁਰੂ ਕੇ ਬਾਗ ਦਾ ਮੋਰਚਾ, ਇਹ ਸਾਰੇ ਜਿਹੜੇ ਨੇ ਇਸ ਵਿੱਚੋਂ ਪੈਦਾ ਹੋਏ ਨੇ। ਹੁਣ ਓਪਰੀ ਨਜ਼ਰ ਦੇ ਨਾਲ ਉਹਨਾਂ ਸਿੱਖਾਂ ਨੇ ਗੁਰਦੁਆਰਾ ਸਾਹਿਬਾਨਾਂ ਦਾ ਪ੍ਰਬੰਧ ਕੰਟਰੋਲ ਸਿੱਧੇ ਰੂਪ ਵਿੱਚ ਆਪਣੇ ਹੱਥਾਂ ਵਿੱਚ ਲੈ ਲਿਆ। ਜਿੰਨਾ ਕੁ ਸੁਧਾਰ ਸਿੱਧੇ ਰੂਪ ਵਿੱਚ ਕਰ ਸਕਦੇ ਸਨ ਉਹ ਕਰ ਦਿੱਤਾ, ਪਰ ਦੋ ਵੱਡੀਆਂ ਮੁਸ਼ਕਲਾਂ ਉਹਨਾਂ ਸਾਹਮਣੇ ਸਨ। ਇੱਕ ਤਾਂ ਗੁਰਦੁਆਰੇ ਦਾ ਬਾਹਰੀ ਪ੍ਰਬੰਧ ਚੇਂਜ ਕਰਨਾ ਤੇ ਦੂਜਾ ਸਿੱਖਾਂ ਦੀ ਮਾਨਸਿਕਤਾ ਨੂੰ ਉਸ ਲੈਵਲ ਤੇ ਲੈ ਕੇ ਆਉਣਾ ਵੀ ਉਹ ਗੁਰਦੁਆਰੇ ਦੀ ਅਸਲ ਜਿਹੜੀ ਸੰਸਥਾ ਹੈ ਉਹਦੇ ਉਸ ਪੜਾਅ ਨਾਲ ਜੁੜ ਸਕਣ ਜਿਹੜਾ ਗੁਰੂ ਸਾਹਿਬਾਨ ਨੇ ਜਿਸ ਵਾਸਤੇ ਗੁਰਦੁਆਰਾ ਪੈਦਾ ਕੀਤਾ ਹੈ। ਉਹ ਕਾਫੀ ਹੱਦ ਤੱਕ ਇਸ ਗੱਲ ਵਿੱਚ ਸਫਲ ਹੋਏ ਨੇ ਵੀ ਉਹਨਾਂ ਨੇ ਗੁਰਦੁਆਰੇ ਦਾ ਪ੍ਰਬੰਧ ਜਿਹੜਾ ਉਸ ਨੂੰ ਸੁਧਾਰਨ ਵਿੱਚ ਕੋਸ਼ਿਸ਼ ਕੀਤੀ ਔਰ ਮੈਂ ਸਮਝਦਾ ਉਹਨਾਂ 90% ਕੰਮ ਆਪਣੇ ਜੀਵਨ ਵਿੱਚ ਕਰ ਲਿਆ ਜਦੋਂ ਉਹਨਾਂ ਸਿੱਖ ਰਹਿਤ ਮਰਿਆਦਾ ਬਣਾ ਕੇ ਸਾਡੇ ਹੱਥਾਂ ਵਿੱਚ ਦੇ ਦਿੱਤੀ। ਇਹ ਉਹ ਕਾਨੂੰਨ ਸੀ ਜਿਹੜਾ ਬੜੀ ਜੱਦੋ-ਜਹਿਦ ਵਿੱਚੋਂ ਬਾਹਰ ਆਇਆ ਸੀ। ਦੂਸਰਾ ਇੱਕ ਕੰਮ ਰਹਿ ਗਿਆ ਜਿਹੜਾ ਕਿ ਬੜਾ ਸਮਾਂ ਮੰਗ, ਕਿਉਂਕਿ ਵਿਗਾੜ ਵਾਸਤੇ ਲੰਮਾ ਸਮਾਂ ਲੱਗਿਆ ਤੇ ਸੁਧਾਰ ਲਈ ਉਦੋਂ ਵੀ ਕਿਤੇ ਵੱਧ ਸਮਾਂ ਚਾਹੀਦਾ ਹੈ। ਇੱਕ ਬੇਨਤੀ ਮੈਂ ਜ਼ਰੂਰੀ ਇੱਥੇ ਕਰ ਦਿਆਂ, ਸਿੱਖ ਰਹਿਤ ਮਰਿਆਦਾ ਨੂੰ ਮੰਨਣ ਵਿੱਚ ਔਖ ਪਤਾ ਕਿਹੜੀ ਗੱਲ ਦੀ ਹੈ?
ਤੁਸੀਂ ਇਸ ਮਰਿਆਦਾ ਨੂੰ ਇਨ ਬਿਨ ਹਰ ਜਗ੍ਹਾ ਤੇ ਲਾਗੂ ਕਰ ਦਿਓ, ਡੇਰਾ ਆਪਣੇ ਆਪ ਗੁਰਦੁਆਰਾ ਬਣ ਜਾਂਦਾ ਹੈ। ਇਹਨੂੰ ਮੰਨਣ 'ਚ ਇਸ ਕਰਕੇ ਪ੍ਰੋਬਲਮ ਹੈ। ਇਹਨੂੰ ਤੁਸੀਂ ਲਾਗੂ ਕਰ ਦਿਓ, ਕੋਈ ਡੇਰਾ ਨਿੱਜੀ ਨਹੀਂ ਰਹਿ ਜਾਂਦਾ, ਉਹ ਪੰਥ ਦੀ ਮਲਕੀਅਤ ਬਣ ਜਾਂਦਾ ਹੈ। ਇਸੇ ਕਰਕੇ ਪੰਥ ਦਾ ਅੱਜ ਪੰਥ ਦੇ ਨਾਂ ਦੇ ਉੱਤੇ ਇੱਕ ਵੱਡਾ ਹਿੱਸਾ ਜਿਹੜਾ ਡੇਰੇਦਾਰਾਂ ਦਾ, ਉਹ ਸਿੱਖ ਰਹਿਤ ਮਰਿਆਦਾ ਨੂੰ ਨਕਾਰਦਾ ਹੀ ਨਹੀਂ, ਬਲਕਿ ਬੁਰੇ ਦੇ ਘਰ ਤੱਕ ਜਾ ਕੇ ਗਾਲਾਂ ਵੀ ਕੱਢਦਾ ਹੈ, ਕਿਉਂਕਿ ਉਹਨਾਂ ਨੂੰ ਸਭ ਤੋਂ ਵਧੇਰੇ ਖਤਰਾ ਹੀ ਇਸ ਚੀਜ਼ ਤੋਂ ਹੈ ਵੀ ਜੇ ਇਹ ਲਾਗੂ ਹੁੰਦੀ ਹੈ ਤੇ ਅਸੀਂ ਕਿੱਥੇ ਰਹਿ ਜਾਂਦੇ ਹਾਂ, ਅਸੀਂ ਤਾਂ ਪੰਥ ਵਿੱਚ ਸਮਾ ਜਾਂਦੇ ਹਾਂ। ਇਹੀ ਉਹ ਚਾਹੁੰਦੇ ਨਹੀਂ ਹਨ ਮਹੰਤਾਂ ਵਾਂਗ। ਖੈਰ, ਉਹ ਦੂਜਾ ਜਿਹੜਾ ਕੰਮ ਸੀ ਉਹ ਸਮਾਂ ਮੰਗਦਾ ਸੀ। ਉਹ ਕੰਮ ਸੀ ਸਿੱਖ ਮਾਨਸਿਕਤਾ ਨੂੰ ਤਿਆਰ ਕਰਨਾ ਤੇ ਗੁਰਦੁਆਰੇ ਦੀ ਸੰਸਥਾ ਦੇ ਪ੍ਰਤੀ ਸੁਚੇਤ ਕਰਨਾ। ਉਹ ਲਗਾਤਾਰ ਚੱਲ ਰਿਹਾ ਹੈ। ਪਰ ਮੈਂ ਇੱਕ ਗੱਲ ਤੋਂ ਹਤਾਸ਼ ਹਾਂ ਇਤਿਹਾਸ ਦੇ ਇਸ ਪੰਨੇ ਤੋਂ, ਔਰ ਤੁਸੀਂ ਸਾਰੇ ਹੀ ਹੋ ਕਿਉਂਕਿ ਤੁਸੀਂ ਬੜੇ ਜਾਗਦੇ ਲੋਕ ਹੋ, ਵੀ ਜੋ ਸਰਕਾਰ ਅੰਗਰੇਜ਼ੀ ਨੇ ਸਾਡੇ ਗੁਰਦੁਆਰਿਆਂ ਨਾਲ ਕੀਤਾ, ਅੱਜ ਦੀਆਂ ਸਰਕਾਰਾਂ ਵੀ ਉਹ ਕੁਝ ਹੀ ਕਰ ਰਹੀਆਂ ਹਨ। ਕਾਂਗਰਸ ਸਰਕਾਰ ਨੇ ਇਹ ਇੱਕ ਸਟੈਪ ਲਿਆ ਵੀ ਗੁਰਦੁਆਰਿਆਂ ਤੇ ਹਮਲੇ ਕੀਤੇ। ਮੈਂ ਸਮਝਦਾ ਜਿੱਡਾ ਉਹਨਾਂ ਦਾ ਸਟੈਪ ਸੀ, ਉਦੋਂ ਕਿਤੇ ਵੱਧ ਉਹਨਾਂ ਨੇ ਬਦਨਾਮੀ ਖੱਟੀ ਔਰ ਨੁਕਸਾਨ ਕਰਵਾਇਆ। ਪਰ ਜਿਹੜੀ ਦੂਜੀ ਧਿਰ ਹੈ ਨਾ, ਜਿਹੜੀਆਂ ਏਜੰਸੀਆਂ ਨੇ, ਉਹ ਹੁਣ ਦੂਜਾ ਸਟੈਪ ਲੈ ਰਹੀ। ਹੁਣ ਤੁਹਾਡੇ ਗੁਰਦੁਆਰੇ ਦਾ ਪੱਥਰ ਨਹੀਂ ਲਹਿਣਾ, ਹੁਣ ਤੁਹਾਡੇ ਗੁਰਦੁਆਰੇ ਚੋਂ ਸਿੱਖੀ ਧੱਕੇ ਮਾਰ ਕੇ ਕੱਢੀ ਜਾਣੀ ਹੈ। ਤੁਸੀਂ ਇਹ ਤੋਂ ਅੰਦਾਜ਼ਾ ਲਾਓ ਵੀ ਗੁਰਦੁਆਰਿਆਂ ਦੇ ਕੇਸ ਜਦੋਂ ਅਦਾਲਤਾਂ 'ਚ ਜਾਣ, ਗੁਰਦੁਆਰਿਆਂ ਦੇ ਵਿੱਚ ਜਿਸ ਵੇਲੇ ਸਰਕਾਰੀ ਦਖਲਅੰਦਾਜ਼ੀ ਹੋਵੇ, ਅਸੀਂ ਕਹਿੰਦੇ ਗੁਰਦੁਆਰਿਆਂ 'ਚ ਜੀ ਫਲਾਨਾ ਦਖਲਅੰਦਾਜ਼ੀ ਕਰ ਰਿਹਾ। ਦਖਲਅੰਦਾਜ਼ੀ ਤੇ ਆਪੇ ਹੋ ਗਈ ਜਦੋਂ ਗੁਰਦੁਆਰੇ ਦਾ ਮਸਲਾ ਅਦਾਲਤ ਜਾ ਰਿਹਾ, ਹੋਰ ਦਖਲਅੰਦਾਜ਼ੀ ਕੀ ਹੈ? ਔਰ ਦੂਸਰੀ ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਵੀ ਜਦੋਂ ਅਸੀਂ ਗੁਰਦੁਆਰੇ ਦੀ ਸੰਸਥਾ ਦੀ ਗੱਲ ਕਰਦੇ ਹਾਂ ਤਾਂ ਉਸ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਵੀ ਜਿਨ੍ਹਾਂ ਚੀਜ਼ਾਂ ਨੂੰ ਮਹੰਤਸ਼ਾਹੀ ਦੇ ਰਾਹੀਂ ਸਰਕਾਰ ਨੇ ਅੰਦਰ ਲਿਆਂਦਾ, ਅੱਜ ਕੱਢਣ ਵਾਸਤੇ ਸ਼ਹੀਦੀਆਂ ਦਿੱਤੀਆਂ, ਅੱਜ ਉਹੀ ਚੀਜ਼ਾਂ ਜਿਹੜੀਆਂ ਨੇ ਫੇਰ ਗੁਰਦੁਆਰੇ ਦੇ ਵਿੱਚ ਆ ਰਹੀਆਂ ਨੇ। ਵੀ ਉਸ ਜਗ੍ਹਾ ਤੋਂ ਪੈਟਰਨ ਪੜ੍ਹੀ ਬਾਣੀ ਜਾਏਗੀ, ਇਸ ਗੱਲ ਉੱਤੇ ਤੁਸੀਂ ਇਤਰਾਜ਼ ਨਹੀਂ ਕਰ ਸਕਦੇ ਵੀ ਗੁਰਦੁਆਰੇ 'ਚ ਬਾਣੀ ਨਹੀਂ ਪੜ੍ਹੀ ਜਾਂਦੀ, ਗੁਰਦੁਆਰੇ 'ਚ ਗ੍ਰੰਥੀ ਦੀ ਜਗ੍ਹਾ ਬ੍ਰਾਹਮਣ ਰੱਖ, ਇਹ ਨਹੀਂ ਹੋਣਾ। ਪਰ ਸਵਾਲ ਪੈਟਰਨ ਬਦਲ ਦਿੱਤਾ ਗਿਆ ਸਾਰਾ ਹੀ। ਗੁਰਦੁਆਰੇ ਦਾ ਮਤਲਬ ਕੇਵਲ ਇੰਨਾ ਰਹਿਣ ਦਿੱਤਾ ਗਿਆ ਵੀ ਲੋਕ ਆਉਣਗੇ, ਮੱਥਾ ਟੇਕਣਗੇ, ਪ੍ਰਸ਼ਾਦ ਲੈਣਗੇ, ਚਲੇ ਜਾਣਗੇ। ਕਿਉਂਕਿ ਅਗਰ ਲੋਕਾਂ ਨੂੰ ਸੋਚਣ ਦਾ ਹੱਕ ਦੇ ਦਿੱਤਾ ਗਿਆ, ਇਹ ਸਿਸਟਮ ਦੇ ਖਿਲਾਫ ਜਾਂਦਾ ਹੈ। ਲੋਕ ਸੋਚਣਗੇ, ਸਿਸਟਮ ਹਿੱਲੇਗਾ। ਇਸ ਕਰਕੇ ਲੋਕਾਂ ਨੂੰ ਆਪਾਂ ਸੋਚਣ ਨਹੀਂ ਦੇਣਾ, ਤੇ ਸੋਚਣ ਨਹੀਂ ਦੇਣਾ ਇਹਦੇ ਵਾਸਤੇ ਉਹਨਾਂ ਦੇ ਕੋਲ ਬੜੇ ਕਿਸਮ ਦੇ ਜਾਦੂ ਨੇ, ਟ੍ਰਿਕ ਨੇ, ਜਿਹੜੇ ਉਹ ਗੁਰਦੁਆਰਿਆਂ ਦੇ ਰਾਹੀਂ ਅਜਮਾਉਂਦੇ ਨੇ ਸਾਨੂੰ ਸੁੱਤਿਆਂ ਰੱਖਣ ਵਾਸਤੇ।
ਪੂਜਾ ਦੇ ਚੱਕਰਾਂ ਵਿੱਚ ਪਾ ਕੇ, ਹੋਰ ਕਈ ਤਰ੍ਹਾਂ ਦੇ ਧਰਮ ਕਰਮਾਂ 'ਚ ਉਲਝਾ ਕੇ। ਮੈਨੂੰ ਭਾਈ ਵੀਰ ਸਿੰਘ ਜੀ ਦਾ ਇੱਕ ਬੋਲ ਯਾਦ ਆਉਂਦਾ ਹੈ, ਉਹਨਾਂ ਨੇ ਸਿੱਖੀ ਦੇ ਬਾਰੇ ਬੜੀ ਕੀਮਤੀ ਲਾਈਨ ਲਿਖੀ। ਉਹ ਕਹਿੰਦੇ, ਸਿੱਖੀ ਹੈ ਬਲਵਾਨ ਕਰਨਾ ਸੁਰਤ ਨੂੰ, ਸਿੱਖੀ ਹੈ ਬਲਵਾਨ ਕਰਨਾ ਸੁਰਤ ਨੂੰ, ਚੜ੍ਹਦੀ ਕਲਾ ਨਿਵਾਸ ਸਦ ਹੀ ਰੱਖਣਾ। ਕਿੰਨਾ ਡੂੰਘਾ ਅਰਥ ਹੈ ਸਿੱਖੀ ਦਾ ਵੀ ਸੁਰਤੀ ਨੂੰ ਬਲਵਾਨ ਕਰਕੇ। ਔਰ ਅੱਜ ਸਭ ਤੋਂ ਵੱਡਾ ਅਟੈਕ ਜਿਹੜਾ ਨਾ, ਉਹ ਸਾਡੀ ਸੁਰਤ ਉੱਤੇ ਹੈ, ਸਾਡੇ ਅੰਦਰੂਨੀ ਜਜ਼ਬਾਤਾਂ ਉੱਤੇ ਹੈ, ਸਾਡੇ ਅੰਦਰ ਦੀ ਸੋਚ ਉੱਤੇ। ਜਿੱਥੇ ਵੀ ਕਿਤੇ ਬੈਠੀ ਹੈ ਸੋਚ, ਉਸ ਨੂੰ ਹਲਾਲ ਕਰ ਦੇਣ ਲਈ ਔਰ ਖਤਮ ਕਰ ਦੇਣ ਲਈ ਪੂਰਾ ਪੂਰਾ ਤਾਣ ਹੈ। ਸ਼ਰਾਬਾਂ ਦੇ ਨਾਲ ਗੁਰਦੁਆਰਿਆਂ ਦੀ ਸੇਵਾ ਹਾਸਲ ਹੁੰਦੀ ਹੈ। ਔਰ ਇਸ ਮਾਹੌਲ ਦੇ ਵਿੱਚ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਸਿੱਖੀ ਦੀ ਸੇਵਾ ਉਸ ਤਰ੍ਹਾਂ ਦੀ ਨਹੀਂ ਹੋਏਗੀ, ਸਿੱਖੀ ਦੀ ਉਹ ਕਾਰ ਸੇਵਾ ਕਰ ਦਿੱਤੀ ਜਾਏਗੀ ਜੋ ਸਾਡੇ ਬਾਬਿਆਂ ਨੇ ਸਾਡੇ ਗੁਰਦੁਆਰਿਆਂ ਦੀ ਕੀਤੀ। ਹੁਣ ਉਹ ਸੇਵਾ ਹੋਏਗੀ। ਨਿਹੰਗ ਸਿੰਘਾਂ ਦੇ ਬੋਲਿਆਂ 'ਚ ਜਿਹਨੂੰ ਕੁੱਟਮਾਰ ਕਰਨੀ ਹੋਵੇ, ਉਹਨੂੰ ਵੀ ਕਹਿ ਦਿੰਦੇ ਤੇਰੀ ਸੇਵਾ ਕਰਦੇ ਹਾਂ। ਹੁਣ ਸਿੱਖੀ ਦੀ ਇਸ ਟਾਈਪ ਤੋਂ, ਇਸ ਐਂਗਲ ਤੋਂ ਸੇਵਾ ਜਿਹੜੀ ਹੈ ਉਹ ਆਰੰਭ ਹੋਈ ਹੈ ਔਰ ਬੜੀ ਹੀ ਖਤਰਨਾਕ ਤੇ ਮਾਰੂ ਹੈ, ਕਿਉਂਕਿ ਇਹ ਸੇਵਾ ਹੁਣ ਬੇਗਾਨੇ ਨਹੀਂ ਕਰ ਰਹੇ, ਇਹ ਸਾਡੇ ਸਿੱਖੀ ਸਰੂਪ ਵਿੱਚ ਸਾਡੇ ਆਪਣੇ ਭਰਾ ਕਰ ਰਹੇ ਨੇ, ਸਾਡੇ ਆਪਣੇ ਰਿਸ਼ਤੇਦਾਰ ਕਰ ਰਹੇ ਨੇ ਔਰ ਖੁਦ ਕਿਤੇ ਨਾ ਕਿਤੇ ਅਸੀਂ ਵੀ ਕਰ ਰਹੇ ਹਾਂ। ਤੋ ਚੁਣੌਤੀ ਬੜੀ ਵੱਡੀ ਹੈ। ਗੁਰਦੁਆਰੇ ਦਾ ਅਸਲ ਸਰੂਪ ਬਹਾਲ ਰੱਖਣ ਦੀ ਸਾਡੇ ਵਿੱਚ ਸਭ ਤੋਂ ਵੱਡੀ ਚੁਣੌਤੀ ਹੈ ਵੀ ਗੁਰਦੁਆਰੇ ਦਾ ਅਸਲ ਰੂਪ ਕੀ ਹੈ, ਉਹਦਾ ਕੰਮ ਕੀ ਹੈ। ਔਰ ਸਿੱਖੀ ਜੇ ਜੀਵੇਗੀ ਨਾ, ਖਿਮਾ ਕਰਨਾ, ਤੇ ਗੁਰਦੁਆਰੇ ਦੀ ਸੰਸਥਾ ਨੂੰ ਬਹਾਲ ਕਰਕੇ ਜੀਵੇਗੀ, ਇਹ ਸੜਕਾਂ ਤੇ ਨਹੀਂ ਜੇ ਜੀ ਸਕਦੀ, ਕਿਉਂਕਿ ਇਹ ਉਹ ਪੌਦਾ ਹੈ, ਤੁਸੀਂ ਇੱਥੇ ਵੇਖਦੇ ਤੇ ਬਰਫਾਂ ਚੁਗਣ ਵਾਲੇ ਜਿਹੜੇ ਪੌਦੇ ਨੇ, ਜੇ ਤੁਸੀਂ ਇਹਨੂੰ ਮਾਰੂਥਲ ਚ ਲਾ ਦਿਓ, ਇਹ ਉੱਥੇ ਜਾ ਕੇ ਹਰਿਆ ਭਰਿਆ ਨਹੀਂ ਰਹਿ ਸਕਦਾ। ਹਰ ਚੀਜ਼ ਦੀ ਇੱਕ ਸਿਚੁਏਸ਼ਨ ਹੁੰਦੀ ਹੈ। ਇਹ ਧਰਮ ਜਿਹੜਾ ਇਸ ਨੇ ਧਰਮਸ਼ਾਲਾਵਾਂ ਤੋਂ ਬਹੁਤ ਕੁਝ ਪਾਇਆ ਹੈ, ਉੱਥੋਂ ਹੀ ਇਹਨੇ ਵਿਕਾਸ ਕੀਤਾ ਹੈ। ਇਸੇ ਕਰਕੇ ਸਾਡੇ ਬਜ਼ੁਰਗ ਉਸ ਚੇਤੰਨ ਸਨ, ਤਾਈਏ ਤੇ ਉਹ ਜੰਡਾਂ ਨਾਲ ਬੰਨ੍ਹ ਕੇ ਆਪਣੇ ਆਪ ਨੂੰ ਛੁਡਵਾਉਂਦੇ ਰਹੇ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਇਹ ਸਾਡੇ ਵਕਾਰ ਹੀ ਨਹੀਂ, ਸਾਡੀ ਹੋਂਦ ਦਾ ਸਵਾਲ ਜੁੜਿਆ ਹੋਇਆ ਹੈ। ਇੱਥੋਂ ਸਾਨੂੰ ਕੱਢਿਆ ਨਹੀਂ ਤੇ ਸਾਡੀ ਹੋਂਦ ਮੁੱਕੀ ਨਹੀਂ। ਇਸ ਕਰਕੇ ਜੇ ਅਸੀਂ ਆਪਣੀ ਹੋਂਦ ਚਾਹੁੰਦੇ ਹਾਂ ਤਾਂ ਸਾਨੂੰ ਇਹ ਸਭ ਤੋਂ ਵੱਡੀ ਚੁਣੌਤੀ ਨਾਲ ਸਿੱਝਣਾ ਹੀ ਪਵੇਗਾ ਔਰ ਇਸ ਪਾਸੇ ਵੱਲ ਤੁਰਨਾ ਹੀ ਪਵੇਗਾ। ਗੁਰੂ ਨਾਨਕ ਮਹਾਰਾਜ ਜੀ ਨੇ ਬਾਣੀ ਦੇ ਰਾਹੀਂ ਇਸ ਧਰਤੀ ਨੂੰ ਧਰਮਸ਼ਾਲ ਬਣਾਉਣ ਦਾ ਸੁਪਨਾ ਲਿਆ। ਰਾਤੀ ਰੁੱਤੀ ਥਿੱਤੀ ਵਾਰ, ਪਵਨ ਪਾਣੀ ਅਗਨੀ ਪਾਤਾਲ, ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸ਼ਾਲ। ਜਿਵੇਂ ਅਸੀਂ ਚਾਹੀਏ ਵੀ ਸਮਾਜ ਪੜ੍ਹਿਆ ਲਿਖਿਆ ਹੋਵੇ ਤੇ ਉਹਦੇ ਲਈ ਇੱਕ ਸੰਸਥਾ ਬਣਾਈ ਜਾਂਦੀ ਹੈ, ਸਕੂਲ। ਜੇ ਅਸੀਂ ਚਾਹੀਏ ਵੀ ਸਮਾਜ ਤੇ ਸੁਸਾਇਟੀ ਦਾ ਪੱਧਰ ਇੰਨਾ ਉੱਚਾ ਚੁੱਕਣਾ ਹੈ ਵੀ ਉਹ ਆਦਰਸ਼ਕ ਲੋਕ ਹੋਣ, ਤਾਂ ਉਹਦੇ ਵਾਸਤੇ ਗੁਰੂ ਸਾਹਿਬ ਜੀ ਨੇ ਸਾਨੂੰ ਇੱਕ ਪਾਠਸ਼ਾਲਾ, ਇੱਕ ਸਕੂਲ ਔਰ ਬਹੁਪੱਖੀ ਸੰਸਥਾ ਜਿਹੜੀ ਗੁਰਦੁਆਰੇ ਦੇ ਰੂਪ ਵਿੱਚ ਬਖਸ਼ੀ ਹੈ। ਜੇ ਅਸੀਂ ਚਾਹੁੰਦੇ ਹਾਂ ਵੀ ਗੁਰੂ ਨਾਨਕ ਮਹਾਰਾਜ ਜੀ ਦਾ ਇਹ ਮਹਾਨ ਸੁਪਨਾ ਜਿਵੇਂ ਕਿ ਉਹਨਾਂ ਸਾਕਾਰ ਕੀਤਾ ਹੈ, ਇਸੇ ਤਰ੍ਹਾਂ ਸਾਕਾਰ ਹੋਵੇ ਤੇ ਅਸੀਂ ਦੁਨੀਆ ਨੂੰ ਵਿਖਾ ਸਕੀਏ, ਤਾਂ ਸਹੀ ਮਾਇਨਿਆਂ ਵਿੱਚ ਸਾਨੂੰ ਆਪਣੀਆਂ ਇਹਨਾਂ ਕੀਮਤੀ ਸੰਸਥਾਵਾਂ ਦੀ ਹੋਂਦ ਹਸਤੀ, ਵਕਾਰ ਬਚਾ ਕੇ ਰੱਖਣਾ ਪਵੇਗਾ ਔਰ ਇਸ ਵਾਸਤੇ ਸਾਨੂੰ ਜੱਦੋ-ਜਹਿਦ ਜਿਹੜੀ ਹੈ ਉਹ ਦੁਬਾਰਾ ਤੋਂ ਕਰਨੀ ਪਵੇਗੀ। ਆਪਣੇ ਵਿਚਾਰਾਂ ਨੂੰ ਸੰਕੋਚਦਾ ਹੋਇਆ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਸੋਂ ਮੰਗਦੇ ਹਾਂ। ਫਤਿਹ ਬੁਲਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।